ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਲੰਮਾ ਸਫ਼ਰ ਤੈਅ ਕਰਕੇ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਜੇ ਗੱਲ ਕਰ ਲਈਏ ਸੱਜਣੋ, ਦੁਆਬੇ ਦਾ ਪਿੰਡ ਆ। ਇਸ ਘਰ ਦੇ ਵਿੱਚੋਂ ਆਪਾਂ ਦੋ ਚਾਰ ਵੀਡੀਓ ਪਹਿਲਾਂ ਵੀ ਬਣਾ ਚੁੱਕੇ ਆ। ਚਰਨ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ। ਕੰਮ ਹੈਗਾ ਬਵੰਜਾ ਸਾਲ ਪੁਰਾਣਾ ਜੇ ਗੱਲਬਾਤ ਕਰ ਲਈਏ ਸੱਜਣਾ ਦਾ, ਕਿਉਂਕਿ ਜਾਨਵਰ ਹੈਗੇ ਨੇਗੇ ਟੌਪ, ਜਾਨਵਰ ਲੈਣ ਦੇ ਸ਼ੌਕੀਨ ਨੇ, ਐਨ ਸਿਰਾ ਕੁਆਲਿਟੀ ਦੇ। ਆਉਣ ਚ ਥੋੜਾ ਜਿਹਾ ਲੇਟ ਹੋ ਗਿਆ ਮੈਂ, ਚਵਾਈ ਜ਼ਰੂਰ ਲੇਟ ਆ ਦੋ ਕੁ ਘੰਟੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਬੱਚੇ ਸਾਰੇ ਜਾਨਵਰਾਂ ਨੂੰ ਲਾਏ ਹੋਏ ਨੇ, ਕਿਉਂਕਿ ਉਹਦੇ ਨਾਲ ਥਣ ਥੁਣ ਦਾ ਪਤਾ ਲੱਗ ਜਾਂਦਾ ਵੀ ਕਿਵੇਂ ਦਾ ਬਣਾਉਂਦੇ ਨੇ। ਤੇ ਬਾਕੀ ਆ ਜਾਓ, ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋ ਤਕਰੀਬਨ ਤਕਰੀਬਨ ਕੋਸ਼ਿਸ਼ ਹੁੰਦੀ ਆ ਆਪਣੀ ਵੀ ਵੀਡੀਓ ਦੇ ਵਿੱਚ ਹੀ ਕਰਾਈਏ। ਬਾਈ ਤੋਂ ਆ ਜਾ ਉਸਤਾਦ। ਹੋਰ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਚੰਦ ਸਿੰਘ ਡੇਅਰੀ ਫਾਰਮ ਤੇ ਆਪਣਾ।
ਚੜ੍ਹਦੀ ਕਲਾ, ਪੂਰੀ ਚੜ੍ਹਦੀ ਕਲਾ।
ਹਾਂਜੀ ਹਾਂਜੀ, ਪੂਰੀ ਪੂਰੀ।
ਉਹ ਮੁੰਡਾ ਹੱਸਦਾ ਹੀ ਰਹਿੰਦਾ ਹਨਾ, ਹੱਸਦਾ ਰਹਿੰਦਾ, ਇਹੀ ਜਿਹੀ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਜਾਨਵਰ ਦਿਖਾਵਾਂਗੇ ਮਨੀ ਅੱਜ?
ਆ ਸੱਤ ਝੋਟੀਆਂ ਬਾਈ ਜੀ, ਪਹਿਲਾ ਦੂਆ ਸੂਆ ਜੀ।
ਸੂਆ ਕਿਹੜਾ? ਪਹਿਲਾ ਦੂਜਾ।
ਹਾਂਜੀ, ਉਧਰੋਂ ਪਾਸੋਂ ਕਰਦੇ ਆ ਜੀ ਗਾਂ ਵੱਲੋਂ।
ਕਿਹੜੇ ਪਾਸੋਂ ਕਰ ਲਈਏ ਸਟਾਰਟ ਫਿਰ? ਐਕਸਾਈਟਮੈਂਟ ਰੱਖੇਗਾ ਉਧਰ ਨੂੰ ਬਾਈ ਕਹਿੰਦਾ, ਐਕਸਾਈਟਮੈਂਟ ਵੀ ਰੱਖਾਂਗੇ।
ਹਾਂਜੀ ਹਾਂਜੀ, ਇੱਕ ਗੱਭਣ ਝੋਟੀ ਆ ਬਾਹਲੀ ਚੰਗੀ, ਬਾਈ ਕਿਲੋ ਤੇ ਝੋਟੀ ਚ ਆ ਜਾਊਗੀ, ਗੱਭਣ ਹੈ ਝੋਟੀ।
ਜਿਵੇਂ ਜਿਵੇਂ ਕੱਦ ਹੈਗਾ ਫੁੱਲ ਵੱਡਾ, ਉਹਦੇ ਨੇੜੇ ਜਾ ਕੇ ਵੀ ਦਿਖਾਊਂਗਾ।
ਬੋਲੋ।
ਉਹੀ ਗੱਲ ਆ ਵੀ ਫਿਲਮੀ ਐਕਟਰਨੀਆਂ ਵਰਗੀਆਂ ਝੋਟੀਆਂ ਦਿਖਾਵਾਂਗੇ। ਇਹਦੇ ਤੋਂ ਕਰ ਲਾ ਸਟਾਰਟ। ਸੂਆ ਕਿਹੜਾ?
ਪਹਿਲਾ ਸੂਆ ਜੀ,
ਪਹਿਲਾ ਸੂਆ। ਦੰਦਾਂ 'ਚ ਕੀ ਸੀ ਨਾ?
ਚੌਗੀ ਕੱਟੀ ਆ, ਜੈਡ ਬਲੈਕ ਆ, ਇੱਕ ਵੀ ਨਹੀਂ ਬਾਹਰ ਚਿੱਟਾ ਜੀ।
ਠੀਕ ਹੈ, ਬਰੀਡਿੰਗ ਵਾਲੇ ਸੱਜਣਾ ਵਾਸਤੇ।
ਬਰੀਡ ਮਗਰ ਕੱਟੀ ਵੀ ਜੈਡ ਬਲੈਕ ਆ ਜੀ, ਮਗਰ ਵੀ ਕੱਟੀ ਆ, ਆਪ ਵੀ ਕੱਟੀ ਆ।
ਨਾਲ ਵੀ ਕੱਟੀ ਆ, ਆਪ ਵੀ ਕੱਟੀ ਆ ਤੇ ਮਗਰ ਵੀ ਕੱਟੀ ਆ। ਲਾ ਤੋੜ ਦੋ ਜੀ ਖੋਲ ਕੇ ਇਹਨੂੰ। ਕਿੰਨੇ ਕ ਦਿਨ ਦਾ ਸੂਆ ਇਹਦਾ? ਕਿੰਨੇ ਕ ਦਿਨ ਦਾ ਸੂਆ ਇਹਦਾ ਮਨੀ?
ਇਹ ਹੋ ਗਈ ਸੱਤ ਅੱਠ ਦਿਨਾਂ ਦੀ ਸੂਈ ਜੀ, ਪੰਦਰਾਂ ਤੋਂ ਪਲੱਸ ਹੀ ਆ ਜੀ ਉੱਪਰ ਉੱਪਰ।
ਕਿੰਨਾ ਕੁ ਦੁੱਧ ਤਿਆਰ ਆ ਹੁਣ? ਦੁੱਧ ਤੁਹਾਨੂੰ ਮੈਂ ਸਟਾਰਟਿੰਗ ਜੀ ਦੱਸ ਦੇਣਾ ਵੀ ਸਾਰੇ ਜਾਨਵਰਾਂ ਦਾ ਪੰਦਰਾਂ ਤੋਂ ਤਕਰੀਬਨ ਵੀਹ ਦੇ ਏੜ ਗੇੜ ਆ। ਝੋਟੀ ਹੈਗੀ ਆ ਪਹਿਲਾ ਸੂਆ ਤੇ ਗੱਲਬਾਤ ਹੈਗੀ ਆ ਸਿਰਾ ਕੁਆਲਿਟੀ ਵਾਲੀ। ਅਗਲੇ ਬੰਨੋਂ ਲੇਵਾ ਲੂਵਾ ਵੀ ਦਿਖਾ ਦੀ ਤਰਸ ਨੇੜੇ ਲਾ ਕੇ। ਓਏ ਸਫ਼ਰ ਲੰਮਾ ਤੈਅ ਕਰਕੇ ਆਇਆ, ਦਿਖਾ ਦੀ ਹਰੇਕ ਪੱਖ ਤੋਂ। ਸੂਆ ਪਹਿਲਾ ਤੇ ਦੁੱਧ ਬਾਈ ਕਹਿੰਦਾ ਪੰਦਰਾਂ ਦੇ ਏੜ ਗੇੜ ਰੈਡੀ ਆ ਤੇ ਥਣ ਲੱਗਿਆ ਐਨ ਟੌਪ ਕੁਆਲਿਟੀ ਆ।
ਝੋਟੀ ਨੂੰ ਪਿੱਠ ਪੂੜਾ ਬੜਾ ਚੰਗਾ ਲੱਗਾ ਜੀ, ਪਿੱਠ ਇਦਾਂ ਦੀ ਲੱਗਦੀ ਨਹੀਂ ਕੱਟੀਆਂ ਨੂੰ ਜਿੱਦਾਂ ਦੀ ਪਿੱਠ ਲੱਗੀ ਆ ਝੋਟੀ ਨੂੰ।
ਹਾਂ, ਇੱਥੇ ਰੋਕ ਲਾ ਮਾੜਾ ਜਿਹਾ। ਥਣ ਥੁਣ ਵੀ ਦਿਖਾ ਦੇ ਤੇ ਬੈਕ ਤੋਂ ਬਾਡੀ ਬੂਡੀ ਵੀ ਦਿਖਾ ਦੇ।
ਥਣ ਇਹਦਾ ਕਹਿੰਦੇ ਫੁੱਟ ਫੁੱਟ ਤੇ ਥਣ ਲੱਗਾ, ਉਹ ਗੱਲ ਆ ਜੀ।
ਉਹ ਗੱਲਬਾਤ ਆ ਜਿਵੇਂ ਕਹਿੰਦੇ ਨੇ ਵੀ ਪੂਰਾ ਮਿਣ ਕੇ ਲਾਇਆ ਹੁੰਦਾ ਨਾ, ਜਿਵੇਂ ਆਪਣਾ ਦਰਜੀ ਕਹਿੰਦੇ ਨੇ ਸ਼ੂਟ ਸਿਉਂਦਾ ਮਿਣ ਮਿਣ ਕੇ, ਉਹ ਗੱਲਬਾਤ ਆ।
ਹਾਂਜੀ ਹਾਂਜੀ, ਪੂਰਾ ਮਿਣ ਕੇ ਥਣ। ਹਾਂਜੀ ਹਾਂਜੀ, ਪੂਰੀ ਗੱਲ ਬਾਤ ਹੈ।
ਆ ਬੰਬੇ ਵਾਲੀਆਂ ਐਕਟਰੀਆਂ ਵਰਗੀਆਂ ਝੋਟੀਆਂ ਦਿਖਾਊਂਗਾ। ਪੈਸੇ ਮਨੀ ਇਹਦੇ ਕਿੰਨੇ ਕ ਲੈ ਲਾਂਗੇ ਆਪਾਂ?
ਮੁੱਲ ਕਰਾਂਗੇ ਲੈਣ ਦੇਣ ਜੀ,
ਹਾਂ, ਅਗਲੇ ਬੰਨੇ ਮਾਰ ਤਰਸ ਲੇਵੇ ਤੇ ਓਏ, ਅਗਲੇ ਬੰਨੇ ਦਿਖਾ ਦੇ, ਫੇਸ ਕੁਆਲਿਟੀ ਤੇ ਮਾਰ ਦੇ, ਕੱਢ ਦੇ ਕੰਡੇ। ਅੱਜ ਕਿੰਨੇ ਪੈਸੇ ਲਵਾਂਗੇ ਇਹਦੇ?
ਮੁੱਲ ਕਰਾਂਗੇ ਲੈਣ ਦੇਣ। ਮੁੱਲ ਤਾਂ ਹੈਗਾ ਜੀ ਢਾਈ ਲੱਖ, ਲੈਣਾ ਇੱਕ ਲੱਖ ਪਚਾਸੀ ਹਜ਼ਾਰ ਰੁਪਏ, ਪਚਾਸੀ ਹਜ਼ਾਰ।
ਅੱਛਾ ਜੀ, ਇੱਕ ਲੱਖ ਤੇ ਪਚਾਸੀ ਹਜ਼ਾਰ ਲਵਾਂਗੇ ਇਹਦਾ।
ਹਾਂ, ਛੋੜ ਛੱਪਾ ਵਿੱਚੋਂ ਹੋ ਜਾਊਗਾ ਜੀ।
ਛੋਟ ਛੱਪਾ ਖੁੱਲਾ ਹੋ ਜੂ, ਇਹੀ ਜਿਹੀ ਗੱਲ ਨਹੀਂ, ਬਾਈ ਹੋਰੀ ਖੁੱਲੇ ਦਿਲਾਂ ਦੇ ਬੰਦੀ ਨੇ, ਛੋਟ ਛੱਪਾ ਖੁੱਲਾ ਹੋ ਜੂਗਾ।
ਹਾਂਜੀ, ਖੁੱਲਾ ਛੋੜ ਛੱਪਾ ਜਿੰਨਾ ਜਿੰਨਾ ਤੁਸੀਂ ਕੱਟੀ ਇੰਨੀ ਠੰਡੀ ਹੈ ਜਿੱਦਾਂ ਮਰਜ਼ੀ।
ਆ ਬਾਡੀ ਬੂਡੀ ਵੀ ਬਹੁਤ ਲਾਜਵਾਬ ਆ। ਤੇ ਹੁਣ ਆ ਜਾ ਤਰਸ ਦੋ ਨੰਬਰ ਵਾਲੀ ਝੋਟੀ ਤੇ, ਇਹਦੇ ਮਾਰ ਦੇ ਕੈਮਰਾ ਪਹਿਲਾਂ ਥਣ ਥਨੋੜ ਤੋਂ।
ਹਾਂਜੀ ਬਾਈ, ਝੋਟੀ ਤੋਂ ਪਹਿਲਾਂ ਤਾਂ ਕੱਟਾ ਦੇਖਣ ਵਾਲਾ ਆ, ਮਗਰ ਬੱਚਾ ਜਿਹੜਾ ਬੋਲੇ ਬਣਿਆ ਪਿਆ ਬਾਈ, ਤਿੰਨ ਕਿਲੋ ਦੀ ਗਾੜੀ ਆ, ਦੋ ਥਾਣੇ ਮੂੰਹ ਚੰਗਾਉਂਦੇ ਰਹੇ ਆ।
ਬੁੱਲ ਬੁੱਲੀ ਬਣਿਆ ਪਿਆ। ਠੀਕ ਹੈ ਜੀ ਗੱਲ।
ਹਾਂਜੀ ਹਾਂਜੀ, ਦੂਜਾ ਸੂਆ ਜੀ, ਛੇ ਦੰਦ ਆ,
ਸੂਆ ਕਿਹੜਾ ਇਹਦਾ? ਸੂਆ ਦੂਜਾ, ਦੰਦਾਂ 'ਚ ਆ ਗਈ ਛੇ ਦੰਦ।
ਛੇ ਦੰਦ। ਹਾਂਜੀ,
ਇੱਕ ਇੱਕ ਖਾਸੀਅਤ ਇਹਦੀ ਤੁਹਾਨੂੰ ਹੋਰ ਦੱਸ ਦਣਾ, ਇਹਦਾ ਜਿਹੜਾ ਸਿੰਗਾਂ ਦਾ ਡਿਜ਼ਾਈਨ ਆ ਬਿਲਕੁਲ ਇੱਕੋ ਜਿਹਾ,
ਇਦਾਂ ਇੱਕੋ ਹੀ ਆ, ਇੱਕੋ ਹੀ ਆ। ਨਹੀਂ ਤਾਂ ਉੱਨੀ ਇੱਕੀ ਫਰਕ ਹੁੰਦਾ, ਇਹ ਇੱਕ ਪੁਆਇੰਟ ਦਾ ਫਰਕ ਨਹੀਂ ਕਿਤੇ ਜੀ।
ਸੌ ਮਗਰ ਇੱਕ ਅੱਧੀ ਝੋਟੀ ਹੁੰਦੀ ਆ ਜਿਹੜੀ ਤੇ ਦੋਹੇ ਸਿੰਗਾਂ ਦਾ ਡਿਜ਼ਾਈਨ ਇੱਕੋ ਘੇਰੇ 'ਚ ਮੁੜਿਆ ਹੋਇਆ ਹੋਵੇ।
ਹਾਂਜੀ ਹਾਂਜੀ, ਮੋੜ
ਇਹ ਖਾਸੀਅਤ ਵੀ ਦੱਸ ਦੇਣਾ ਤੁਹਾਨੂੰ ਇਹਦੀ ਮੈਂ। ਤੇ ਬਾਕੀ ਜਿੰਨੇ ਕ ਜਾਨਵਰ ਇੱਥੋਂ ਖਰੀਦੋਗੇ ਯਾਰ, ਚਾਹੇ ਮੇਲੇ 'ਚ ਜਾਨਵਰ ਖੜਿਆ ਲਿਓ ਲਿਆ ਕੇ, ਕੁਆਲਿਟੀ ਅੱਵਲ ਦਰਜੇ ਦੀ ਮਿਲੂਗੀ। ਸੂਆ ਦੂਜਾ, ਦੰਦ ਕਿੰਨੇ ਦੱਸਿਆ ਮਨੀ ਦੇ?
ਛੇ ਦੰਦ ਆ ਜੀ।
ਦੰਦ ਹੈਗੀ ਆ ਛੇ ਤੇ ਲੇਵਾ ਜਿੰਨੀ ਆਪ ਉੱਤੋਂ ਚੜਾਈ ਆ ਓਨੀ ਚੌੜਾ ਇਹਦਾ ਲੇਵਾ। ਜੇ ਮੈਂ ਗੱਲਬਾਤ ਕਰ ਲਾਂ, ਇਹ ਨੇੜਿਓਂ ਫੜ ਕੇ ਇੱਥੇ ਖੜਾ ਲਾ, ਇੱਥੇ ਖੜਾ ਲਾ, ਬੋਝ ਕੇ ਬੋਝ ਕੇ ਬੋਝ ਕੇ ਬੋਝ ਕੇ ਖੜਾ ਲਾ।
ਬੱਚੇ ਦਾ ਕਰਦੀ ਮਾੜਾ, ਬੱਚੇ ਦੇ ਜਾਊਗੀ।
ਹਾਂ, ਬੱਚੇ ਕਰਕੇ ਕਰਦੀ ਆ। ਲੈ ਚੱਲ ਉੱਥੇ ਲੇਵਾ ਲੂਵਾ ਦਿਖਾ ਦੇ ਤਰਸ ਨੇੜੇ ਲਾ ਕੇ।
ਹਾਂ,
ਓਏ ਇਹ ਕਿੰਨੇ ਦਿਨ ਦੀ ਸੂਈ ਆ?
ਇਹ ਮਤਲਬ ਦਸਾਂ ਬਾਰਾਂ ਦਿਨਾਂ ਦਾ ਸੂਆ ਹੈ ਜੀ।
ਇਹਦਾ ਸੂਆ ਦਸਾਂ ਬਾਰਾਂ ਦਿਨਾਂ ਦਾ। ਬੱਚੇ ਤੁਹਾਨੂੰ ਪਹਿਲੀ ਦੱਸਿਆ ਸੀ ਵੀ ਸਾਰੇ ਜਾਨਵਰਾਂ ਨੂੰ ਲਾਏ ਹੋਏ ਨੇ, ਦੋ ਕੁ ਘੰਟੇ ਚਵਾਈ ਲੇਟ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਜਿੰਨਾ ਬਾਈ ਦੁੱਧ ਦੱਸੂਗਾ, ਡੰਗ ਦੋ ਡੰਗ ਚਾਹੇ ਬਾਈ ਕੋਲ ਚੋ
ਥੋੜੇ ਤੁਹਾਨੂੰ
ਇਹ ਵੀਹ ਕਿਲੋ ਦੀ ਬਾਹਰ ਨਾ ਦੇਵਾਂਗੇ।
ਕੇ ਲੈ ਜੇ। ਵੀਹ ਕਿਲੋ ਦੀ
ਇਹ ਵੀ। ਹਾਂਜੀ
ਹਾਂ, ਵੀਹ ਕਿਲੋ ਦੁੱਧ ਹੋਊਗਾ ਰੱਖਿਓ ਜਿਹਦਾ।
ਇਹ ਦੇਊਗੀ, ਕਹਿੰਦੇ ਵੀ ਵੀਹ ਕਿਲੋ ਦੁੱਧ, ਲੇਵਾ ਚੌੜਾ ਹੈਗਾ ਫੁੱਟ ਸਵਾ ਫੁੱਟ ਪਛਾਣ ਤੋਂ ਜੇ ਗੱਲਬਾਤ ਕਰ ਲਈਏ।
ਹਾਂਜੀ
ਆ ਇੱਥੋਂ ਦਿਖਾ ਦਰਸ ਓਏ, ਸੂਆ ਵੀ ਦੂਜਾ ਜੇ ਗੱਲਬਾਤ ਕਰ ਲਈਏ, ਗਾਵਾਂ ਵਾਲਾ ਸਿਸਟਮ ਹੀ ਬਣਿਆ ਪਿਆ ਜਿਵੇਂ ਗਾਵਾਂ ਨੂੰ ਹੁੰਦਾ।
ਹਾਂਜੀ ਹਾਂਜੀ, ਸੂਆ ਵੀ। ਹਾਂਜੀ ਹਾਂਜੀ, ਪੂਰਾ ਠੰਡੀ ਝੋਟੀ ਆ ਪੂਰੀ।
ਨਾਲ ਇਹਦੇ ਹੈਗਾ ਕੱਟਾ।
ਕੱਟ।
ਇਹਦੇ ਕੱਟੇ ਦੀ ਜਿਹੜੀ ਕੀਮਤ ਆ ਉਹ ਵੀ ਕੱਟੀਆਂ ਦੇ ਬਰਾਬਰ ਹੀ ਜਾਊਗੀ, ਕਿਉਂਕਿ ਇਹਦੀ ਮਦਰ ਦਾ ਰਿਕਾਰਡ ਜਦੋਂ ਤਕੜਾ।
ਹਾਂਜੀ, ਕੱਟਾ ਕੱਟਾ ਵੀ ਬੜਾ ਚੰਗਾ ਟੀਕੇ ਦਾ ਹੈ ਜੀ।
ਹਾਂ, ਇਹਦੀ ਦੇਵਾਂਗੇ ਵੀਹ ਕਿਲੋ ਦੀ ਗਰੰਟੀ।
ਉਹ ਵੀਹ ਕਿਲੋ ਦੀ ਓਟ ਦੇ ਦੇਵਾਂਗੇ।
ਪੈਸੇ ਇਹਦੇ ਮਨੀ ਕਿੰਨੇ ਲਵਾਂਗੇ?
ਇਹਦੇ ਮੌਕੇ ਤੇ ਕਰਾਂਗੇ ਪੈਸੇ
ਇਹਦਾ ਰੇਟ ਕਰਾਂਗੇ ਮੌਕੇ ਤੇ ਕਰਾਂਗੇ ਉਨੀ ਜਿੰਨੇ ਰੁਪਏ ਉੱਠਦੀ ਆ ਨਾ।
ਹੈ। ਹਾਂਜੀ ਹਾਂਜੀ, ਜਿੰਨੇ ਦਾ ਮਾਲ ਮੁੱਲ ਹੈ ਉਹਨਾਂ ਕਰਾਂਗੇ, ਐਵੇਂ ਨਹੀਂ ਕੋਈ
ਆ ਬਾਕੀ ਤੁਹਾਨੂੰ ਇਹ ਆਪੇ ਰੁਪਈਏ ਦਾ ਆਪੇ ਕਢਾ ਲੂਗੀ ਜੇਬ 'ਚ ਜਦੋਂ ਕੋਈ ਇਹਨੂੰ ਦੇਖੂਗਾ।
ਦੇਖੂਗਾ ਜੀ।
ਤੇ ਹੁਣ ਮਾਰਦੇ ਤਰਸ ਤਿੰਨ ਨੰਬਰ ਵਾਲੀ ਝੋਟੀ ਤੇ, ਉਹ ਵੀ ਤੋਰ ਦੇ ਚੋਬਰਾ ਖੋਲ ਕੇ।
ਇਹ ਵੀ ਪਲੂਣ ਕੱਟੀ ਆ ਜੀ, ਚਾਰ ਦੰਦ ਆ।
ਪਹਿਲਾ ਸੂਆ ਆ, ਸੂਆ ਪਹਿਲਾ ਵਾਲਾ।
ਹਾਂਜੀ,
ਇੱਥੇ ਤੋਂ ਕੱਦ ਦਾ ਅੰਦਾਜ਼ਾ ਕਰਾਈ ਤਰਸ ਇਹਦਾ, ਇੱਥੇ ਤੋਂ ਕੱਦ ਵੀ ਬਹੁਤ ਉੱਚਾ, ਕਿਉਂਕਿ ਵੀਡੀਓ 'ਚ ਕਈ ਸੱਜਣ ਕਹਿੰਦੇ ਨੇ ਵੀ ਪਤਾ ਨਹੀਂ ਵੱਡੀਆਂ ਲੱਗਣ ਲਾ ਨੇ, ਇੱਥੇ ਤੋਂ ਕੱਦ ਕਾਠ ਦਾ ਅੰਦਾਜ਼ਾ ਕਰ ਲਿਓ।
ਨਹੀਂ ਆਪਣੀ ਝੋਟੀ ਜਿੱਡਾ ਕੱਦ ਹੋਊ ਉਡਾ ਦਿਸੂਗਾ ਆਪਣੀ, ਇਹ ਨਹੀਂ ਵੀ ਪੂਰਾ ਵੱਡਾ ਦਿਸੂਗਾ।
ਹੂੰ, ਕਿਉਂਕਿ ਨਾਲ ਖੜਨ ਨਾਲ ਕੱਦ ਦਾ ਪਤਾ ਲੱਗ ਜਾਣਾ ਜਾਨਵਰ ਦਾ। ਤੇ ਲੇਵੇ ਲੂਵੇ ਦੇ ਨੇੜੇ ਵੀ ਲਾ ਦੇ ਤਰਸੇ ਦੇ ਓਏ। ਇਹਦਾ ਸੂਆ ਹੈਗਾ ਪਹਿਲਾ। ਦੰਦਾਂ 'ਚ ਕਿਵੇਂ ਉਸਤਾਦ ਜੀ?
ਚੌਗੀ ਆ।
ਮੂੰਹੋਂ ਚਾਰ ਦੰਦ।
ਹਾਂਜੀ, ਸੂਈ ਹੋ ਗਿਆ ਸੱਤ ਅੱਠ ਦਿਨਾਂ ਦਾ ਬੱਚਾ ਹੈ, ਤਾਜੀ ਸੂਈ ਆ ਝੋਟੀ।
ਕਿੰਨੇ ਦਿਨ ਦੀ ਸੂਈ ਆ? ਸੱਤ ਅੱਠ ਦਿਨਾਂ ਦੀ। ਇਹਦੇ ਥੱਲੇ ਕਿੰਨਾ ਕੁ ਦੁੱਧ ਹੋਊਗਾ?
ਦੁੱਧ ਪੰਦਰਾਂ ਤੋਂ ਪਲੱਸ ਹੀ ਆ ਜੀ।
ਤਕਰੀਬਨ ਤਕਰੀਬਨ ਪੰਦਰਾਂ ਤੋਂ ਪਲੱਸ। ਪਹਿਲਣਾ ਜਿਵੇਂ ਦੂਜੇ ਸੂਏ 'ਚ ਆ ਗਈਆਂ ਜਾਂ ਕੋਈ ਤੀਜੇ ਦੇ ਏੜ ਗੇੜ ਆ ਗਈ, ਉਹ ਵੀਹ ਦੇ ਏੜ ਗੇੜ ਹੋਊਗੀ।
ਹਾਂਜੀ, ਵੀਹ ਗਏ। ਇਹ ਦੂਜੇ ਸੂਏ ਵੀਹ ਤੋਂ ਪਲੱਸ ਹੀ ਚੱਲੂਗੀ ਜੀ।
ਤੇ ਇੱਥੇ
ਹਾਂ, ਪਲੂਣ ਦਾ ਪੰਦਰਾਂ ਤੋਂ ਪਲੱਸ ਹੈ ਇਸ ਵੇਲੇ।
ਇੱਕ ਗੱਲ ਹੋਰ ਦੱਸਦਾ ਨਾ, ਕੋਈ ਫਾਲਤੂ ਫੈਟ ਨਹੀਂ ਹੈਗੀ ਇਹਦੇ ਬਾਹਲੀ, ਦੁੱਧ ਵਾਲੀ ਆਈਟਮ ਹੀ ਆ ਜਿੰਨੀ ਹੈਗੀ ਆ।
ਨਾ ਨਾ, ਬਰੀਕੀ ਪੂਰੀ ਆ ਕੱਟੀ। ਹਾਂਜੀ,
ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਆਪਾਂ ਬਰੀਕੀਆਂ ਵਾਲੀ ਝੋਟੀ, ਬਰੀਕੀਆਂ ਵਾਲੀ ਝੋਟੀ ਆ ਇਹ।
ਇਹ ਤੂੰ ਤੋਂ ਲੈ ਕੇ ਕਹਿੰਦੇ ਧੁੰਨੀ ਤੱਕ ਲੇਵਾ ਲੱਗਾ, ਉਹ ਗੱਲ ਹੈ ਝੋਟੀ ਨੂੰ ਜੀ।
ਹਾਂ, ਇੱਥੇ ਤੋਂ ਦਿਖਾ ਦੇ, ਆਰਡਰ ਵੀ ਫਿਕਸ ਆ, ਕੋਈ ਟੁੱਟਮ ਆਰਡਰ ਨਹੀਂ ਹੈਗਾ ਇਹਦਾ।
ਆ ਦੇ ਟੁੱਟਮਾ ਲੇਵਾ ਨਹੀਂ ਜੀ।
ਜਿਵੇਂ ਆਪਾਂ ਕਹਿੰਦੇ ਨਾ ਟੁੱਟਵੇਂ ਚ ਮਸਟੈਟਸ ਦੀ ਪ੍ਰੋਬਲਮ ਦਾ ਖਤਰਾ ਰਹਿੰਦਾ, ਸ਼ੂ ਤੱਕ ਆ ਬਿਲਕੁਲ, ਤੇ ਹੈਗਾ ਵੀ ਸਟਿਚ ਆ ਜਮਾ ਐਨ।
ਹਾਂਜੀ, ਸੱਚ ਜੀ।
ਅਗਲੇ ਬੰਨੇ ਵੀ ਦਿਖਾ ਦੇ ਤਰਸ ਥਣ ਥਣ ਤੇ ਫੇਸ ਕੁਆਲਿਟੀ ਤੇ ਮਾਰ ਦੇ, ਕਿਉਂਕਿ ਇਸ ਫਾਰਮ ਤੋਂ ਯਾਰ ਜਿਹੜੇ ਤੁਸੀਂ ਜਾਨਵਰ ਖਰੀਦੋਗੇ ਮਿਲਕ ਵਾਲੇ ਵੀ ਮਿਲਣਗੇ ਤੇ ਨਾਲ ਨਾਲ ਉਹ ਬਿਊਟੀ ਵਾਲੇ ਵੀ ਮਿਲਣਗੇ, ਬਰੀਡ ਤੇ ਵੀ ਕੰਮ ਕਰਨ ਵਾਸਤੇ ਆਸਾਨੀ ਹੋ ਜੂਗੀ ਥੋੜੀ ਜੀ।
ਬਰੀਡ ਬਰੀਡ ਤੇ ਵੀ ਆ ਪੂਰਾ। ਹਾਂਜੀ, ਇਹਦੇ ਮੌਕੇ ਤੇ ਕਰਾਂਗੇ, ਮੌਕੇ ਤੇ।
ਇਹਦੇ ਪੈਸੇ ਕਿੰਨੇ ਲਵਾਂਗੇ? ਇਹਦਾ ਵੀ ਮੌਕੇ ਤੇ ਮੌਕੇ ਤੇ ਭਾਰੀ ਪੜਾਕਾ ਕੋਈ
ਨਹੀਂ ਪੜਾਕਾ ਨਹੀਂ, ਜੋ ਮਾਲ ਮੁੱਲ ਹੈ ਉਹੀ ਲਵਾਂਗੇ ਜੀ।
ਆ ਜਿੰਨੇ ਰੁਪਏ ਉੱਠਦੀ ਆ।
ਹਾਂਜੀ
ਹੁਣ ਦਿਖਾ ਦਰਸ ਓਏ। ਤੇ ਹੁਣ ਲੈ ਚੱਲ ਚਾਰ ਨੰਬਰ ਵਾਲੀ ਕੱਟੀ ਤੇ। ਕੱਦ ਬੈੱਡ ਫੁੱਲ ਵੱਡਾ ਇਹਦਾ, ਸੂਆ ਹੈਗੀ ਆ ਪਹਿਲਾ। ਤੇ ਹੁਣ ਆ ਝੋਟੀ ਤੇ ਮਾਰ ਦੇ, ਇਹ ਵੀ ਤੋੜ ਦੋ ਜੀ ਖੋਲ ਕੇ।
ਹਾਂਜੀ, ਪਹਿਲਾਂ ਇਹ ਦੂਜੇ ਸੂਏ ਛੇ ਦੰਦ ਆ। ਹਾਂਜੀ, ਇਹ ਗਾਹਕ ਆਏ ਸੀ, ਗਾਹਕ ਆਏ ਸੀ, ਅੱਧੀ ਮੈਂ ਚੋਈ ਆ।
ਇਹ ਆ ਗਈ ਛੇ ਦੰਦ, ਦੂਜਾ ਸੂਆ, ਕੱਦ ਵਿੱਡੇ ਦਾ ਆ ਗਿਆ। ਕਿਵੇਂ?
ਗਾਹਕ ਆਏ ਸੀ, ਅੱਧੀ ਮੈਂ ਚੋਲੀ ਸੀ।
ਅੱਛਾ, ਇਹ ਬਾਈ ਕਹਿੰਦਾ ਅੱਧੀ ਕੁ ਚੋਈ ਹੋਈ ਆ, ਗਾਹਕ ਆ ਗਏ ਸੀਗੇ।
ਹਾਂਜੀ,
ਕੱਦ ਵੱਡਾ ਹੈਗਾ, ਫੁੱਲ ਵੱਡਾ, ਲੰਬਾਈ ਲੰਬੂਈ ਹੈਗੀ ਆ ਪੂਰੀ।
ਪੂਰੀ
ਉਹੀ ਟਰੱਕ ਵਾਲਾ ਸਿਸਟਮ ਆ ਵੀ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਟਰੱਕ ਜਿੱਡੀ ਝੋਟੀ, ਉਹ ਗੱਲਬਾਤ ਆ।
ਫੁੱਲ ਬੜੀ ਆ ਜੀ,
ਇੱਥੇ ਤੋਂ ਲੰਬਾਈ ਲੰਬੂਈ ਵੀ ਦੇਖ ਸਕਦੇ ਹੋ, ਲੰਬੀ ਵੀ ਪੂਰੀ ਫੁੱਲ ਆ।
ਫੁੱਲ ਆ।
ਇਹ ਕਿੰਨੇ ਦਿਨ ਦੀ ਸੂਈ ਆ ਬਾਈ?
ਇਹ ਹੈਗਾ ਬਾਰਾਂ ਤੇਰਾਂ ਦਿਨ ਦਾ ਸੂਆ ਜੀ, ਕੱਟਾ ਹੈ ਜੀ।
ਇਹਦੇ ਨਾਲ ਬੱਚਾ ਕੀ ਆ? ਇਹਦੇ ਨਾਲ ਮੇਲ ਕਾ।
ਹਾਂਜੀ, ਮੇਲ ਕਾਰ ਦਾ
ਇਹ ਇੱਥੇ ਰੋਕ ਲਈ ਬਾਈ, ਇੱਥੋਂ ਦਿਖਾ ਦੇ ਤਰਸ ਲੰਬਾਈ ਲੰਬੂਈ, ਇੱਥੇ ਦੇ ਖੜਿਆ ਲਾ, ਇੱਥੋਂ ਅਗਲੇ ਬੰਨਿਓਂ ਦਿਖਾ ਦੇ ਲੇਵਾ, ਫੇਸ ਕੁਆਲਿਟੀ ਤੇ ਮਾਰ ਦੇ ਤੇ ਲੰਬਾਈ ਲੰਬੂਈ ਦਿਖਾ ਦੇ। ਲੈ ਚੱਲ ਹੌਲੀ ਹੌਲੀ। ਦੁੱਧ ਕਿੰਨਾ ਬਣੀ ਇਹਦੇ ਥੱਲੇ?
ਦੁੱਧ ਹੈਗਾ ਇਹ ਸੋਲਾਂ ਕਿਲੋ ਝੋਟੀ ਥੱਲੇ।
ਸੋਲਾਂ ਕਿਲੋ ਰੈਡੀ ਦਾ।
ਥੋੜਾ ਡਰਦੀ ਆ ਕੈਮਰੇ ਕਰਕੇ ਝੋਟੀ, ਉੱਦਾਂ ਬਹੁਤ ਠੰਡੀ ਆ ਜੀ।
ਠੀਕ ਹੈ ਜੀ।
ਤੇ ਇੱਕ ਬੱਚੇ ਦਾ ਕਰਦੇ ਥੋੜਾ ਬਸ।
ਸਾਡੇ ਸਮਾਨ ਤੋਂ ਡਰ ਜਾਂਦੇ ਨੇ ਜਾਨਵਰ ਕਦੇ ਕਦੇ, ਡਾਕਟਰ ਸਮਝ ਲੈਂਦੇ ਨੇ ਸਾਨੂੰ।
ਹਾਂਜੀ ਹਾਂਜੀ ਹਾਂਜੀ, ਇਹ ਫਰਕ ਹੈ ਜੀ, ਕਈ ਮਈਆਂ ਨੇ ਕੈਮਰਾ ਨਹੀਂ ਦੇਖਿਆ, ਉਹਦੇ ਕਰਕੇ ਵੀ। ਹਾਂ,
ਲੈ ਤਰਸ, ਇਹਦੇ ਕੱਦ ਦਾ ਅੰਦਾਜ਼ਾ ਵੀ ਕਰਾ ਦਈਏ ਇੱਥੇ ਤੋਂ।
ਇਹ ਤਾਂ ਜੀ ਫੁੱਲ ਬੜੀ ਆ ਝੋਟੀ
ਆ ਇਹਦੇ ਕੱਦ ਕਾਠ ਦਾ ਅੰਦਾਜ਼ਾ ਵੀ ਕਰਾ ਦਈਏ, ਇਹਦਾ ਵੀ ਕੱਦ ਵਿੱਡ ਪੂਰਾ ਡਬਲ ਆ ਗਿਆ ਜੇ ਗੱਲਬਾਤ ਕਰ ਲਈਏ।
ਜੀ।
ਇਹਦੇ ਪੈਸੇ ਕਿੰਨੇ ਲਵਾਂਗੇ ਮਨੀ?
ਇਹਦਾ ਲਵਾਂਗੇ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ,
ਇਹ ਦੇਵਾਂਗੇ ਇੱਕ ਲੱਖ ਤੇ ਪਚੱਤਰ ਹਜ਼ਾਰ ਦੀ।
ਛੋੜ ਛੱਪਾ ਫੁੱਲ ਕਰਾਂਗੇ ਇਹਦੇ ਵਿੱਚੋਂ।
ਤੇ ਹੁਣ ਮਾਰਦੇ ਤਰਸ ਪੰਜ ਨੰਬਰ ਵਾਲੀ ਤੇ ਕੈਮਰਾ।
ਹਾਂਜੀ,
ਇਹਦੀ ਕੀ ਗੱਲਬਾਤ ਆ?
ਇਹ ਦੂਜੇ ਸੂਏ ਆ, ਛੇ ਦੰਦ ਆ ਜੀ।
ਅਗਲੇ ਬੰਨੇ ਦਿਖਾ ਦੇ ਲੇਵਾ ਲੂਵਾ, ਅਗਲੇ ਥਣ ਤੋਂ ਅਗਲੇ ਬੰਨੇ ਵੀ ਚੰਗਾ ਲੇਵਾ, ਗਿੱਠ ਤੋਂ ਬਾਹਰ ਆ।
ਹਾਂਜੀ, ਅੱਗੇ ਜੀ ਜੀ ਅੱਗੇ ਵੀ ਫੁੱਲ ਆ, ਪਿੱਛੇ ਨੂੰ ਫੁੱਲ ਆ।
ਇਹਦਾ ਸੂਆ ਕਿੰਨੇ ਕੁ ਦਿਨ ਦਾ ਬਾਈ?
ਸੂਆ ਹੈਗਾ ਅੱਠਾਂ ਦਿਨਾਂ ਦਾ ਜੀ,
ਇਹ ਸੂਈ ਹੋਈ ਆ ਅੱਠਾਂ ਦਿਨਾਂ ਦੀ, ਸੂਆ ਹੈਗਾ ਦੂਜਾ, ਸੂਆ ਦੂਜਾ।
ਦੂਜਾ ਸੂਆ ਜੀ,
ਲੈ ਆਂਦੀ ਦਿਖਾ ਦੇ ਲੇਵੇ ਲੂਵੇ ਦੇ ਨੇੜੇ ਲਾ ਕੇ।
ਕੱਟਾ ਮਗਰ ਆ ਜੀ,
ਇਹਦੇ ਮਗਰ ਮੇਲ ਕਾਫਾ ਤੇ ਲੇਵਾ ਲੂਵਾ ਇਹਦਾ ਵੀ ਕਾਇਮ ਆ ਪੂਰਾ। ਜੇ ਗੱਲਬਾਤ ਕਰ ਲਈਏ, ਚੌੜੇ ਲੇਵੇ ਚ ਆ ਗਈ ਤੇ ਆ ਗਈ ਬਿਲਕੁਲ ਸਟਿਚ ਆਰਡਰ ਚ। ਚਵਾਈ ਚਬੂਈ ਦੀ ਕਿਵੇਂ ਆ? ਇਹ
ਇੱਕ ਨੰਬਰ ਜੀ,
ਪੈਂਦੀ ਆ ਜਮੀ ਗੰਨੇ ਗੰਨੇ ਵਾਲੀ ਚਵਾਈ ਕਹਿ ਦੇਣਾ ਜਿਵੇਂ ਆਪਾਂ।
ਜਮਾਂ ਗੰਨੇ ਵਾਂਗੂ ਜੇ ਕਹਿੰਦੇ ਕੁੱਤੀਆਂ ਪੜਦੀ ਆ, ਉਹ ਗੱਲ ਆ ਜੀ ਝੋਟੀ।
ਇਹ ਇੱਥੇ ਇੱਥੇ ਜੇ ਖੜਿਆ ਕੇ ਦਿਖਾ ਦਿਆ ਕਰ ਮੜੀ, ਇੱਥੇ ਰੋਕ ਲਾ, ਅਗਲੇ ਬੰਨੇ ਦਿਖਾ ਦੇ ਉਸਤਾਦ ਲੇਵਾ ਲੂਵਾ। ਇਹਦੇ ਥੱਲੇ ਦੁੱਧ ਕਿੰਨਾ ਕੁ ਹੋਊਗਾ?
ਇਹ ਥੱਲੇ ਅਠਾਰਾਂ ਕਿਲੋ ਦੁੱਧ ਤਿਆਰ ਆ।
ਅਠਾਰਾਂ ਕਿਲੋ ਰੈਡੀ ਦਾ।
ਹਾਂਜੀ,
ਇਹਦੇ ਕਿੰਨੇ ਕੁ ਪੈਸੇ ਲਵਾਂਗੇ ਫਿਰ?
ਇਹਦੇ ਲਵਾਂਗੇ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ।
ਇਹਦਾ ਲਵਾਂਗੇ ਮਤਲਬ ਪੰਜਾਬੀ ਚ ਕਹਿ ਲਈਏ ਪੌਣੇ ਦੋ ਲੱਖ।
ਹਾਂਜੀ, ਪੌਣੇ ਦੋ ਲੱਖ।
ਸਾਡੇ ਮਾਲਵੇ ਵਾਲੀ ਭਾਸ਼ਾ 'ਚ ਜੇ ਗੱਲਬਾਤ ਕਰ ਲਈਏ ਉਹਦੇ 'ਚ ਪੌਣੇ ਦੋ ਲੱਖ। ਤੇ ਉੱਤੋਂ ਬਾਡੀ ਬੂਡੀ ਵੀ ਚੈੱਕ ਕਰ ਸਕਦੇ ਹੋ, ਉੱਤੋਂ ਬਾਡੀ ਬੂਡੀ ਵੀ ਦਿਖਾ ਦੇ ਤਰਸ।
ਹਾਂਜੀ ਜੀ,
ਤੇ ਕੱਦ ਕਾਠ ਦਾ ਅੰਦਾਜ਼ਾ ਇਹਦਾ ਵੀ ਕਰਾ ਦੀ, ਕੱਦ ਵਿੱਡ ਇਹਦਾ ਵੀ ਫੁੱਲ ਡਬਲ ਆ, ਉੱਤੋਂ ਚੜਾਈ ਚੜੂਈ ਵੀ ਬਹੁਤ ਆ।
ਪੂਰਾ ਕੱਦ ਬੜਾ। ਹਾਂਜੀ
ਇਹ ਮਿਲੂਗੀ ਪੌਣੇ ਦੋ ਲੱਖ ਦੀ, ਛੋਟ ਛੱਪਾ ਮਾਨਤਾਨ ਉਹਦੇ 'ਚ ਹੋ ਜਾਊਗਾ।
ਜੀ,
ਤੇ ਹੁਣ ਮਾਰਦੇ ਆ ਝੋਟੀ ਤੇ, ਇਹਦਾ ਕੱਦ ਹੈਗਾ ਮੇਰਾ ਖਿਆਲ ਆ ਸਾਰੀਆਂ ਚੋਂ ਵੱਡਾ
ਸਾਰੀਆਂ ਨੂੰ ਬੜਾ ਜੀ, ਗੱਬਣਿਆਂ ਨਾਲ ਉਹਦਾ ਵੀ ਬੜਾ ਆ, ਦੋ ਹੀ ਬੜੇ।
ਆ। ਇਹਦਾ ਸੂਆ ਕਿਹੜਾ?
ਦੂਜਾ ਸੂਆ ਜੀ,
ਇਹ ਬਾਲੀ ਵੱਡੀ ਆ ਬਈ, ਤਾਂ ਇੱਧਰ ਲਾਈ ਆ, ਦੂਜੀਆਂ ਇਹਦੇ ਕੋਲੇ ਖੜੀਆਂ ਛੋਟੀਆਂ ਲੱਗਣਗੀਆਂ।
ਛੋਟੀਆਂ ਨੇ
ਬਾਈ ਕਹਿੰਦਾ ਜੀ ਉਹਨਾਂ ਕੋਲੇ ਖੜਿਆ ਸੀ।
ਇਹ ਵੀ ਤੋੜ ਦੋ ਜੀ ਖੋਲ ਕੇ।
ਸਾਰਿਆਂ ਨੂੰ ਸਸਤੀ ਜੀ, ਸਾਰਿਆਂ ਨੂੰ ਬੜੀ ਆ। ਹਾਂ ਹਾਂਜੀ, ਸਾਰਿਆਂ ਨੂੰ ਸਸਤੀ।
ਅੱਛਾ, ਸਾਰਿਆਂ ਨਾਲੋਂ ਸਸਤੀ ਮਾਲ ਕਰਤੀ ਯਾਰ।
ਜਿੱਦਾਂ ਆਪਾਂ ਨੂੰ ਭਾਅ ਚਾਹੀਦਾ ਭਾਅ ਜੀ ਦਵਾਂਗੇ ਜੀ।
ਠੀਕ ਆ ਗੱਲ।
ਹਾਂਜੀ।
ਸੂਆ ਕਿੰਨੇ ਕੁ ਦਿਨ ਦਾ ਇਹਦਾ?
ਸੂਆ ਹੈਗਾ ਜੀ ਆ ਸੱਤਾਂ ਕੁ ਦਿਨਾਂ ਦਾ।
ਸੱਤਾਂ ਅੱਠਾਂ ਦਿਨਾਂ ਦਾ। ਇਹਦੇ ਨਾਲ ਕਾਪ ਕੀ ਆ?
ਕੱਟੀ ਇਹ ਕੱਟੀ ਆ ਮਗਰ ਜੀ।
ਇਹਦੇ ਨਾਲ ਆਫਰਾਂ ਕਈ ਲਾਤੀਆਂ ਯਾਰ, ਨਾਲੇ ਸਸਤੀ ਕਰਤੀ ਨਾਲੇ ਕੱਟੀ ਆ ਇਹਦੇ ਨਾਲ, ਨਾਲੇ ਸੂਆ ਵੀ ਦੂਜਾ ਤੇ ਕੱਦ ਵਿੱਡ ਚ ਵੀ ਫੁੱਲ ਡਬਲ।
ਹਾਂਜੀ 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 ਹਾਂਜੀ, ਸਾਰੀਆਂ ਆਫ ਹੈ, ਫੁੱਲ ਫੁੱਲ ਬੜੀ ਆ ਜੀ।
ਇਹਦਾ ਹਾਥੀ ਵਾਲਾ ਸਿਸਟਮ ਆ, ਤੁਹਾਨੂੰ ਐਂ ਭੁਲੇਖਾ ਪਊਗਾ ਵੀ ਹਾਥੀ ਫਿਰਦਾ ਤੁਰਿਆ। ਇੱਥੋਂ ਦਿਖਾ ਦੇ ਦਰਸ। ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਪੰਦਰਾਂ ਤੋਂ ਪਲੱਸ ਹੀ ਆ ਜੀ।
ਪੰਦਰਾਂ ਤੋਂ ਪਲੱਸ ਇਹਦੇ ਥੱਲੇ ਰੈਡੀ ਦਾ।
ਹਾਂਜੀ, ਦੁੱਧ ਹਾਂ ਪੂਰਾ ਵੀਹ ਕਿਲੋ ਝੋਟੀ ਚਵਾ ਦੂਗੀ, ਆਪਾਂ ਪੰਦਰਾਂ ਕਿਲੋ ਦੁੱਧ ਹੁਣ ਦੇ ਦੇਵਾਂਗੇ।
ਹਲੇ ਦੁੱਧ ਤੇ ਚੱਲੂਗੀ ਹੋਰ ਹਜੇ ਨਾ। ਆ ਪੰਦਰਾਂ ਆਪਾਂ ਜਿੰਨਾ ਕੁ ਰੈਡੀ ਆਪਾਂ ਉਹਨਾਂ ਕੁ ਦੱਸ ਦਾਂਗੇ ਹੁਣ।
ਹਾਂਜੀ।
ਇਹਦੇ ਪੈਸੇ ਕਿੰਨੇ ਕੁ ਲੈ ਲਾਂਗੇ ਆਪਾਂ?
ਇੱਕ ਲੱਖ ਸੱਠ ਹਜ਼ਾਰ ਰੁਪਈਆ, ਵਿੱਚੋਂ ਛੋੜ ਛੱਪਾ ਹੋ ਜਾਊਗਾ ਜੀ।
ਇੱਕ ਲੱਖ ਤੇ ਸੱਠ ਹਜ਼ਾਰ ਚ ਛੋਟ ਛੱਪਾ ਮਾਨਤਾਨ ਹੋ ਜਾਊਗਾ।
ਹੋ ਜੀ ਲੈ
ਤੇ ਕੱਦ ਇਹਦਾ ਵੀ ਦਿਖਾ ਦੇ ਦਰਸ ਓਏ। ਕੱਦ ਕਾਠ ਦਾ ਨਾਲ ਖੜ ਕੇ ਅੰਦਾਜ਼ਾ ਤੁਹਾਨੂੰ ਮੈਂ ਤਾਂ ਕਰਾ ਰਿਹਾ ਵੀ ਕਈ ਵਾਰੀ ਹੁੰਦਾ ਵੀ ਪਤਾ ਨਹੀਂ ਵੀਡੀਓ 'ਚ ਵੱਡੀਆਂ ਦਿਖਾਤੀਆਂ, ਝੋਟੀਆਂ ਛੋਟੀਆਂ ਨੇ, ਦਿਖਾਵਾਂਗੇ ਓਡੀਆਂ ਓਡੀਆਂ।
ਵੱਡੀਆਂ। ਹਾਂਜੀ ਗੁੱਡ।
ਐ ਪਰ ਉੱਤੋਂ ਵੀ ਚੜਾਈ ਚੜੂਈ ਬਹੁਤਾ।
ਹਾਂਜੀ, ਪੂਰੀ ਚੜਾਈ ਆ।
ਇਹ ਦੇਵਾਂਗੇ ਬਾਈ ਕਹਿੰਦਾ ਇੱਕ ਲੱਖ ਤੇ ਸੱਠ ਹਜ਼ਾਰ ਦੀ। ਇੱਥੋਂ ਦਿਖਾ ਦਰਸ ਓਏ, ਥਣਾਂ ਦਾ ਗੈਪ ਗੂਪ ਦਿਖਾ ਦੇ ਉਰੇ ਤੋਂ।
ਥਣ ਆਪਣੇ ਕਿਸੇ ਮੈਂ ਦੇ ਨਹੀਂ ਜੁੜਮੇ ਹੋਗੇ, ਕੱਲਾ ਕੱਲਾ ਫੁੱਟ ਫੁੱਟ ਤੇ ਥਣ ਲੱਗਾ ਹੋਊਗਾ ਜੀ।
ਤੇ ਬਾਕੀ ਯਾਰ ਤੁਸੀਂ ਜਾਨਵਰ ਵੀ ਚੰਗਾ ਲੈਣ ਦੇ ਸ਼ੌਕੀਨ ਹੋ ਨਾ, ਥੋੜਾ ਮਹਿੰਗਾ ਤਾਂ ਕਰ ਦੇਣਾ ਜਿੱਥੇ ਜਾਂਦੇ ਹੋ ਜਾਨਵਰਾਂ ਨਾ।
ਜੀ ਹਾਂਜੀ, ਮਹਿੰਗਾ ਭਾਈ ਚੰਗੀ ਝੋਟੀ ਮੁੱਲ ਨਾਲ ਹੀ ਮਿਲਣੀ ਆ ਜੀ।
ਆ ਉਹੀ ਗੱਲ ਆ, ਜਿੱਥੇ ਬਾਈ ਹੋਰੀ ਖੜਦੇ ਨੇ ਜਾ ਕੇ ਮਹਿੰਗਾ ਥੋੜਾ ਜ਼ਰੂਰ ਕਰ ਦਿੰਦੇ ਨੇ, ਕਿਉਂਕਿ ਚੰਗੀ ਚੀਜ਼ ਲੈਣ ਦੇ ਸ਼ੌਕੀਨ ਨੇ ਯਾਰ।
ਨਹੀਂ ਮਹਿੰਗਾ ਭਾਜੀ ਆਪਣੇ ਨਾ ਜੀ ਆਨਲਾਈਨ ਜ਼ਿਆਦਾ ਮਾਲ ਜਾ ਰਿਹਾ ਯੂਪੀ ਜੰਮੂ ਨੂੰ।
ਠੀਕ ਆ ਜੀ।
ਅਗਲੇ ਕਹਿੰਦੇ ਵੀ ਚੁਆਈ ਦੇ ਇੱਕ ਨੰਬਰ ਲੈ, ਕੁਆਲਿਟੀ ਲੈਣੀ ਆ, ਵੱਧ ਲੈ ਬਰੀਡ ਤੇ ਚੁਆਈ ਤੇ ਦੁੱਧ ਤੇ ਇੱਕ ਨੰਬਰ ਲੈਣੀ ਆ ਜੀ।
ਕੁਆਲਿਟੀ ਇੱਕ ਨੰਬਰ ਹੋਵੇ, ਚਾਹੇ ਪੰਜ ਸੱਤ ਹਜ਼ਾਰ ਵੱਧ ਲੱਗ ਜੇ, ਕੋਈ ਦਿੱਕਤ ਨਹੀਂ। ਆ ਚਵਾਈ ਦੁੱਧ ਵਾਲੀ ਬਾਈ ਕਹਿੰਦਾ ਇੱਕ ਨੰਬਰ ਲੈਣੀ ਆ। ਤੇ ਹੁਣ ਤੁਹਾਨੂੰ ਦਿਖਾਵਾਂਗੇ ਗੱਬਣ ਝੋਟੀ।
ਹਾਂਜੀ
ਐ ਤੇ ਮਾਰਦੇ ਕੈਮਰਾ ਅੱਗੇ ਪਿੱਛੇ ਦਾ ਲੇਵਾ, ਰੋਕ ਲਾ ਸਾਦਾ ਤੈਨੂੰ ਨਹੀਂ ਝਾੜ ਜਾਂਦੇ।
ਜੀ।
ਤੇ ਹੁਣ ਮਾਰਦੇ ਤਾਂ ਰਸਾ ਝੋਟੀ ਤੇ ਇਹ ਗੱਬਣ ਆ।
ਹਾਂਜੀ, ਗੱਬਣ ਝੋਟੀ ਆ, ਬਾਹਲੀ ਜ਼ਿਆਦਾ ਭੜੀ, ਦੂਜੇ ਸੂਏ ਸੂਣੀ ਆ ਜੀ।
ਕਿਹੜਾ ਸੂਆ ਇਹਦਾ? ਦੂਜਾ ਸੂਆ ਸੂੰਦੀ ਆ। ਇਹ ਹੈਗੀ ਆ ਗੱਬਣ ਆ।
ਜੈਡ ਬਲੈਕ ਹੈ ਜੀ।
ਕਿਤੇ ਐ ਸਮਝ ਲਓ ਵੀ ਪਤਾ ਨਹੀਂ ਇਹਨੂੰ ਬਾਜ਼ਾਰ ਲਾ ਕੇ ਗੱਬਣ ਆ, ਹਲੇ ਕਈ ਦਿਨ ਕੱਢਦੀ ਵੀ ਆ ਸੂਣ ਚ ਘੱਟੋ ਘੱਟ।
ਹਾਂ, ਹਲੇ ਦਸ ਦਿਨ ਪਏ ਆ ਉਹਦਾ ਜੀ। ਹਾਂਜੀ, ਘੱਟੋ ਘੱਟ ਦਸ ਦਿਨ ਪਏ, ਬਹੁਤ ਬਣੂਗੀ
ਆ ਬਾਈ ਕਹਿੰਦਾ ਦਸ ਦਿਨ ਇਹਦੇ ਬਾਕੀ ਨੇ ਤੇ ਲੇਵਾ ਇਹਦਾ ਹੁਣੀ ਪੂਰਾ ਲਾਜਵਾਬ ਆ, ਪੂਰਾ ਡਬਲ ਆ, ਕਿਉਂਕਿ ਪਰ ਹਜੇ ਹੈ ਨਾ ਢਿੱਲ ਪਈ ਆ, ਗਾਂਹ ਵਾਲੇ ਬੰਨੇ ਵੀ ਲੇਵਾ ਬਣਾਉਣਾ ਇਹਨੇ ਤੇ ਪਛਾਂ ਵਾਲੇ ਬੰਨੇ ਵੀ ਕੱਢਣਾ ਹਜੇ।
ਇਹ। ਠੰਡੀ ਬਹੁਤ ਹੈ, ਇੱਥੇ ਭਾਵੇਂ ਥੱਲੇ ਬਹਿ ਜਾਓ ਜੀ, ਇੰਨੀ ਠੰਡੀ ਆ ਜੀ।
ਠੀਕ ਆ ਗੱਲ। ਆ ਤੋੜ ਦੇ ਬਾਈ, ਐ ਤੋੜ ਦੇ ਸਲੋ ਸਲੋ ਨੇੜੇ ਜੇ ਫੜ ਕੇ ਰੱਸੀ। ਸੂਆ ਕਿਹੜਾ ਮਨੀ ਇਹਦਾ?
ਦੂਆ ਸੂਏ ਸੂਣੀ ਆ ਜੀ।
ਦੂਜਾ ਦੁੱਧ ਵੀ ਬਾਈ ਕਿਲੋ ਚ ਆ ਜਾਂਦੀ, ਬਾਹਰ ਨਾ ਦੇਵਾਂਗੇ।
ਸੂਆ ਹੈਗਾ ਦੂਜਾ। ਬਾਈ ਕਹਿੰਦਾ ਦੁੱਧ ਦੀ ਗਾਰੰਟੀ ਦੇ ਦਾਂਗੇ ਬਾਈ ਕਿਲੋ ਦੀ।
ਬਾਈ ਕਿਲੋ।
ਉਹ ਕਿਉਂਕਿ ਚੀਜ਼ ਚੰਗੀ ਆ, ਲਾਣੇਦਾਰ ਨੂੰ ਕਚੀਚੀ ਆ ਜਾਂਦੀ ਆ ਖੜੇ ਖੜੇ ਨੂੰ।
ਉਹ ਜਿਹੜੀ ਥੱਲੇ ਦੁੱਧ ਜ਼ਿਆਦਾ ਚਾਚਾ ਜੀ ਤਾਂ ਦੱਸਦੇ ਆ ਵੀ ਦੁੱਧ ਵਾਲੀ ਆ
ਆ ਲਾਣੇਦਾਰ ਨੂੰ ਕਈ ਵਾਰੀ ਐ ਹੋਇਆ ਨਾ ਕਿਤੇ ਵੀ ਮੁੰਡਾ ਜਾਣਕਾਰੀ ਦੇਣ ਕਨੀਓ ਵੀ ਫਰਕ ਨਾ ਛੱਡ ਦੇ ਮਾੜਾ ਮੋਟਾ,
ਜੀ। ਥਣ ਵੀ ਕੱਲਾ ਕੱਲਾ ਜਿੱਦਾਂ ਐਨ ਮੋਟਾ ਵਧੀਆ ਥਣ ਲੱਗਾ ਆ।
ਕਿਉਂਕਿ ਉਹਦੇ ਉਹ ਲਾਣੇਦਾਰ ਫਿਰ ਪੈਸੇ ਲਾਉਂਦਾ ਦਿਲ ਕਰਕੇ, ਉਹਨੂੰ ਤਾਂ ਹੋ ਜਾਂਦਾ ਵੀ ਭੱਜ ਕੇ ਆ ਕੇ ਦੱਸਦਾ ਮੈਂ ਡਿਟੇਲ ਇਹਦੀ।
ਆ ਪੈਸੇ ਲਾਉਂਦਾ ਕਰੇ। ਹਾਂਜੀ ਹਾਂਜੀ
ਲਾਣੇਦਾਰ ਕਹਿੰਦਾ ਦਿਲ ਕਰਕੇ ਰੁਪਈਏ ਲਾਉਣੇ ਪੈਂਦੇ ਨੇ ਬਾਈ ਆਹ ਚੀਜ਼ਾਂ ਤੇ।
ਜੀ।
ਸੂਆ ਦੂਜਾ ਸੂੰਦੀ ਆ, ਦਿਨ ਬਾਈ ਕਹਿੰਦਾ ਅੱਠ ਦਸ ਕੱਢਦੀ ਆ ਹਜੇ।
ਹਾਂਜੀ, ਪੂਰਾ ਕੱਟ
ਕੱਦ ਵੱਡਾ ਹੈਗਾ ਫੁੱਲ ਡਬਲ ਬਾਡੀ ਬੁੱਡੀ ਉੱਤੋਂ ਉਹੀ ਸਿਸਟਮ ਆ ਜਿਵੇਂ ਕਪੈਨ ਵਾਲਾ ਸਿਸਟਮ ਹੁੰਦਾ।
ਜੀ।
ਇੱਥੇ ਤੋਂ ਇਹਦੇ ਕੱਦ ਕਾਠ ਦਾ ਵੀ ਕਰਾ ਦੀ ਅੰਦਾਜ਼ਾ ਤਰਸ। ਕੱਦ ਵਿੱਡ ਸਾਰੀਆਂ ਦੇ ਨਾਲ ਖੜਾ ਖੜਾ ਕੇ ਦਿਖਾਈ ਜਾਊਂਗਾ ਤੁਹਾਨੂੰ ਮੈਂ। ਚੜਾਈ ਚੜੂਈ ਇਹਦੀ ਵੀ ਫੁੱਲ ਆ। ਇਹਦੇ ਪੈਸੇ ਕਿੰਨੇ ਲਵਾਂਗੇ?
ਦਲ ਮੁੱਲ ਇਹ ਹੈਗਾ ਦੋ ਲੱਖ ਰੁਪਈਆ।
ਦੁੱਧ ਕਿੰਨਾ ਕਹਿੰਦੀ ਲਾਣੇਦਾਰ?
ਬਾਈ ਕਿਲੋ ਤੋਂ ਚਵਾ ਜੂਗੀ।
ਬਾਈ ਕਿਲੋ।
ਹਾਂ, ਵੀਹ ਕਿਲੋ ਦੀ ਹੋਰ ਤਾਂ ਅਸੀਂ ਵੀ ਦੇ ਦਾਂਗੇ, ਮਾਲਕ ਕਹਿੰਦੇ ਵੀਹ ਕਿਲੋ।
ਆ ਮੇਲਾ ਵੀ ਆ ਰਿਹਾ ਹੁਣ ਧਨੌਲੇ ਵਾਲਾ, ਧਨੌਲੇ ਵਾਲਾ ਮੇਲਾ ਵੀ ਆ ਰਿਹਾ।
ਹਾਂਜੀ ਹਾਂਜੀ ਹਾਂਜੀ,
ਜਿਹੜੇ ਸੱਜਣ ਦੇ ਮੇਲੇ ਮੂਲੇ ਤੇ ਪਾਉਣ ਦਾ ਸ਼ੌਕੀਨ ਹੈਗਾ, ਇਹਨਾਂ ਚ ਲੈ ਸਕਦਾ ਆਈਟਮ ਕੋਈ।
ਮੋਰੇ ਖੜ ਜਾ ਜੀ।
ਇਹ ਕਿੰਨੇ ਦੀ ਛੱਡ ਦਾਂਗੇ ਜੰਮੀ?
ਫੁੱਲ ਬਰੀਡ ਚ ਆ, ਅਮਾ ਛੋੜ ਚ ਪਾ ਜੂਗਾ ਜੀ। ਆ ਦੇਖੋ ਜੀ, ਉਹਦੇ ਜਿੱਦਾਂ ਮਰਜ਼ੀ ਆ, ਇੰਨੀ ਠੰਡੀ ਆ,
ਚੱਕੋ ਇਹਦਾ ਸੂਣ ਵਾਲੀ ਦਿਖਾ ਦਨੇ ਪਾਸ ਕਰਕੇ। ਤੁਹਾਡਾ ਪਾਸ ਕਰਨ ਵਾਲਾ ਸਿਸਟਮ ਵੀ ਨਿਮੇੜ ਦੇਣਾ ਜੇ ਆਨਲਾਈਨ ਕਿਸੇ ਸੱਜਣ ਨੇ ਮੰਗਾਉਣੀ ਆ।
ਐਡੇ ਮੰਗਾ ਲਵੇ ਕੋਈ, ਇੰਨੀ ਠੰਡੀ ਝੋਟੀ ਆ।
ਗਾਂ ਵਾਲਾ ਕੰਮ ਆ, ਨਹੀਂ ਮੱਝ ਥੱਲੇ ਬਹਿ ਨਹੀਂ ਦਿੰਦੀ ਹੁੰਦੀ।
ਮੱਛੀ ਮੋਟਰ ਲੱਗੀ ਹੈ, ਮੱਛੀ ਮੋਟਰ।
ਨੰਬਰ ਬੋਲ ਦਿਓ ਜੀ ਆਪਣਾ।
ਨੌਂ ਚਾਰ ਸੱਤ ਅੱਠ ਚਾਰ ਸੱਤ ਚਾਰ ਸੱਤ ਚਾਰ ਜ਼ੀਰੋ,
ਹਾਂਜੀ ਹਾਂਜੀ, ਹੁਣ ਬੋਲਦੇ ਪੰਜਾਬੀ ਚ ਕਿਹੜਾ
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ।
ਤਾਂ ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਚੱਲੂਗਾ ਜਿਹੜੇ ਸੱਜਣ ਨੂੰ।
ਇੱਕ ਨੰਬਰ ਹੋ ਰਿਹਾ ਅਠਾਨਵੇਂ ਇੱਕ ਛਿਆਲੀ ਤੇਰਾਂ ਸੱਤ ਛਿਆਲੀ,
ਹਾਂਜੀ, ਹੋਰ ਵੀ ਦੱਸ ਦੇ ਇੱਕ ਅੱਧਾ ਹੁਣ, ਦੋ ਹੀ ਨੇ।
ਬਸ ਦੋ ਹੀ ਨੰਬਰ ਆ। ਹਾਂਜੀ, ਤੇ
ਆ ਨੰਬਰ ਬਾਈ ਦੇ ਵੀਡੀਓ 'ਚ ਹੀ ਲਾ ਦੂੰਗਾ, ਜਿਹੜੇ ਸੱਜਣ ਨੂੰ ਇਹਨਾਂ ਤੋਂ ਯਾਰ ਕੋਈ ਵੀ ਨਗੀਨਾ।
ਇਹ ਆਪਣਾ ਨੰਬਰ ਉਧਰੋਂ ਸ਼ੁਰੂ ਹੋ ਗਏ ਮੱਝ ਦੇ, ਜਿਹਨੇ ਡਿਟੇਲ ਪੁੱਛਣੀ ਆ।
ਹਾਂ ਉਹੀ ਗੱਲ ਆ, ਨੰਬਰ ਵਾਈਜ਼ ਬਾਈ ਨਾਲ ਗੱਲਬਾਤ ਕਰ ਲਿਓ, ਨਹੀਂ ਕੰਮ ਤੁਹਾਡਾ ਉਲਝ ਜੂਗਾ ਵੀ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਆ ਨਾ।
ਹਾਂਜੀ,
ਨੰਬਰ ਵਾਈਜ਼ ਬਾਈ ਨਾਲ ਕਰ ਲਿਓ ਸੌਦਾ, ਕਿਤੇ ਤੁਸੀਂ ਗਲਤ ਸੌਦਾ ਕਰਕੇ ਖੜ ਜਾਓ ਕਿਸੇ ਝੋਟੀ ਦਾ।
ਨਹੀਂ ਗੱਲ ਤਾਂ ਆਪਾਂ ਕੋਈ ਲੋੜ ਹੀ ਨਹੀਂ, ਆ ਕੇ ਆਪਣੀ ਆਪ ਅਗਲਾ ਪਾਸ ਕਰਕੇ ਲੈ ਜੀ।
ਹਾਂ ਨਾ ਨੰਬਰ ਵਾਈਜ਼ ਕਹਿਣਾ, ਨੰਬਰ ਵਾਈਜ਼।
ਹਾਂ, ਨੰਬਰ ਵਾਈਜ਼। ਹਾਂਜੀ, ਨਹੀਂ, ਹਾਂਜੀ ਹਾਂਜੀ, ਉਹ ਤੇ ਗੱਬਣ ਵੱਲੋਂ ਤਾਂ ਆ ਗਈ, ਜਿੱਦਾਂ ਸੱਤਵੇਂ ਨੰਬਰ ਤੇ ਝੋਟੀ ਹੈ।
ਹਾਂ ਕਿਤੇ ਬਾਈ ਹੋਰੀ ਉਧਰੋਂ ਇੱਕ ਨੰਬਰ ਲਾ ਦੇਣਾ। ਹਾਂ ਗੱਬਣ ਝੋਟੀ ਆ ਗਈ ਸੱਤਵੇਂ ਨੰਬਰ ਤੇ, ਇਧਰਲੇ ਪਾਸੇ ਨੰਬਰ ਵਾਈਜ਼ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਵੀਡੀਓ 'ਚ ਹੀ ਚਲਾ ਦੂੰਗਾ। ਲੈ ਸੱਜਣੋ, ਇੱਕ ਸੱਜਣ ਦਾ ਵੀਡੀਓ ਬਣਾਉਂਦੇ ਬਣਾਉਂਦੇ ਜਿਵੇਂ ਆਪਾਂ ਗੱਲ ਕਰਦਾ ਮੌਕੇ ਤੇ ਪਹੁੰਚਿਆ ਬਾਈ, ਉਹਦੇ ਨਾਲ ਵੀ ਗੱਲਬਾਤ ਕਰਾਵਾਂਗੇ। ਵਿਦੇਸ਼ ਦੀ ਧਰਤੀ ਤੋਂ ਆਇਆ, ਕਹਿੰਦਾ ਉਧਰ ਸਿਸਟਮ ਜਾਂ ਰਾਸ ਨਹੀਂ ਆਇਆ, ਇੱਧਰ ਆ ਕੇ ਜਿਹੜਾ ਮੱਝਾਂ ਵਾਲਾ ਕੰਮ ਸ਼ੁਰੂ ਕਰਿਆ, ਉਹ ਕੰਮ ਪੁੱਛਦਾ ਵੀ ਬਾਈ ਨੂੰ ਕਿਵੇਂ ਲੱਗਿਆ। ਹੋਰ ਬਾਈ ਕੀ ਹਾਲ ਚਾਲ ਆ?
ਸਭ ਵਧੀਆ ਜੀ। ਤੁਸੀਂ?
ਨਾਮ ਦੱਸ ਦਿਓ ਆਪਣਾ।
ਓਂਕਾਰ ਸਿੰਘ ਜੀ, ਜੱਜਾ ਖੁਰਦ।
ਪਿੰਡ ਕਿਹੜਾ ਜੀ? ਜੱਜਾ ਖੁਰਦ।
ਹਾਂਜੀ, ਇਟਲੀ 'ਚ।
ਕਿਹੜੀ ਕੰਟਰੀ 'ਚ ਤੇ ਬਾਈ ਆਪਾਂ? ਇਟਲੀ 'ਚ। ਕਿੰਨਾ ਕੁ ਟਾਈਮ ਲਾਤਾ ਉੱਥੇ?
ਬਾਰਾਂ ਸਾਲ ਹੋ ਗਏ।
ਕਿਵੇਂ ਲੱਗਿਆ ਉਰੇ ਸਿਸਟਮ ਆ ਮੱਝਾਂ ਵਾਲਾ?
ਨਹੀਂ, ਇਹ ਵਧੀਆ ਜੀ, ਐਨ ਵਧੀਆ ਜੀ, ਐਨ ਵਧੀਆ।
ਟੌਪ ਤੇ ਆ। ਕਿੰਨੀਆਂ ਮੱਝਾਂ ਲੈ ਗਏ ਪਹਿਲਾਂ ਬਾਈ ਤੋਂ?
ਤੇਰਾਂ ਚ ਲਗੇ ਜੀ,
ਤੇਰਾਂ। ਕਿਵੇਂ ਨਿਕਲੀਆਂ ਨੇ?
ਤੇਰਾਂ ਤੋਂ ਤੇਰਾਂ ਦੀਆਂ ਤੇਰਾਂ ਟੌਪ ਦੀਆਂ ਜੀ।
ਦਬਾਓ ਨਾ ਮੰਨੀ ਵੀ ਬਾਈ ਲਵੇ ਖੜਾ ਆਪਣੇ ਹੈ।
ਇਹ ਨਾ ਨਹੀਂ ਨਹੀਂ ਨਹੀਂ, ਇਹ ਤਾਂ ਜਾਣੀਆਂ ਜੀ, ਦੋ ਆ ਜਾਣਗੀਆਂ ਹੁਣ।
ਆ ਜੋੜਾ ਜਾਊਗਾ ਇੱਧਰ ਮਾਰ ਤਰਸੋ, ਇਹ ਜੋੜਾ ਲੈ ਗਿਆ ਬਾਈ ਛਾਂਟ ਕੇ ਵਿੱਚੋਂ।
ਆ ਜੋੜਾ ਜਾਊਗਾ, ਹਾਂ ਆ ਜੋੜਾ ਆ ਜਾਊਗਾ ਜੀ।
ਪ੍ਰੈਸ਼ਰ ਨਾ ਮੰਨੀ ਜਮਾ, ਐਂ ਦੱਸ ਦੇ ਜਮਾ ਮੱਝਾਂ ਰਹੀਆਂ ਕਿਵੇਂ, ਦੁੱਧ ਤੇ ਕਿਵੇਂ ਚੱਲਦੀਆਂ ਨੇ?
ਨਹੀਂ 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 ਨਹੀਂ, ਦੁੱਧ ਐਨ ਵਧੀਆ ਚੱਲਦੀਆਂ ਜੀ।
ਘੈਂਟ ਚੱਲਦੀਆਂ ਪੂਰੀਆਂ।
ਪ੍ਰੈਸ਼ਰ ਪ੍ਰੈਸ਼ਰ ਕਾਹਦਾ ਮੰਨਣਾ ਜੀ, ਇੱਥੇ ਸਾਡੇ ਤਾਂ ਹੁਣ ਸਾਰੇ ਏਰੀਏ ਦੇ ਸਾਰੇ ਜਾਣਦੇ ਹੀ ਆ ਵੀ ਕਿੱਥੋਂ ਗਈਆਂ ਆ, ਵੀ ਕਿੰਨੀਆਂ ਹੈਗੀਆਂ ਆ, ਤੇ ਆਪਣੇ ਦੇਖ ਵੀ ਸਕਦਾ ਕੋਈ ਵੀ।
ਠੀਕ ਹੈ ਗੱਲ, ਠੀਕ ਹੈ ਜੀ।
ਅਠਾਰਾਂ ਤੋਂ ਪਲੱਸ ਬਾਈ ਜੀ ਲੈਂਦੇ ਆ, ਜਿਹੜੀ ਝੋਟੀ ਅਠਾਰਾਂ ਤੋਂ ਪਲੱਸ ਆ ਉਹ ਲੈਂਦੇ ਆ।
ਹਾਂ
ਦੋਂਦੀ ਕੱਟੀ, ਚੌਕੀ ਕੱਟੀ, ਇਦਾਂ ਦੀਆਂ ਲੈਂਦੇ ਆ।
ਅੱਛਾ, ਚੰਗੀ ਚੀਜ਼ ਦਾ ਸ਼ੌਕੀਨ ਨੇ,
ਹਾਂਜੀ,
ਹਾਂ ਜੀ, ਹਾਂ, ਚੰਗੀ ਦਸ ਝੋਟੀਆਂ ਆਨਲਾਈਨ ਬਾਈ ਜੀ ਦੇ ਗਈਆਂ ਆ, ਦੋ ਮਹੀਨੇ ਹੋ ਗਏ ਇਟਲੀ ਤੋਂ ਆਏ ਨੂੰ, ਹੁਣ ਤਿੰਨ ਝੋਟੀਆਂ ਉੱਦਾਂ ਲੈ ਗਏ ਆ।
ਚੰਗੀ ਚੀਜ਼ ਦਾ ਸ਼ੌਂਕ ਰੱਖਦੇ ਨੇ ਵੀ। ਠੀਕ ਹੈ ਜੀ, ਠੀਕ ਹੈ। ਤਿੰਨ ਉੱਦਾਂ ਲੈ ਕੇ ਦੋ ਅੱਜ ਲੈ ਜਾਣਗੇ, ਪੰਦਰਾਂ ਕਰ ਦੇਣਗੇ।
ਹਾਂਜੀ, ਦੋ ਅੱਜ ਬਾਕੀ ਦੇ।
ਪੰਦਰਾਂ ਹੋ ਜਾਣੇ।
ਹਾਂਜੀ, ਪੰਦਰਾਂ
ਕਿੰਨੇ ਕੁ ਜਾਨਵਰ ਦੀ ਤਿਆਰੀ ਆ ਆਪਣੀ?
ਤਿਆਰੀ ਤਾਂ ਬਹੁਤ ਜ਼ਿਆਦਾ ਹੈ ਜੀ, ਗਾਹਾਂ ਹਲੇ ਦੇਖ।
ਵੱਡੀ ਵੱਡੀ ਮਾਰ ਕੇ ਤਿਆਰੀ।
ਹਾਂ, ਵੱਡੇ ਆ ਸੌ ਦਾ ਜੀ।
ਹਾਂਜੀ, ਸੌ ਮੈਂ ਦਾ ਟਾਰਗੇਟ ਆ ਕਹਿੰਦੇ ਆਪਣੇ ਕੋਲ ਸੌ ਦਾ।
ਠੀਕ ਹੈ ਜੀ,
ਤੇ ਇੱਕ ਪੈਨ ਵੀ ਬਾਈ ਜੀ ਲੈ ਵਿੱਚ ਫਾਰਮ ਖੇਤੀ ਦਾ ਵੀ ਕੰਮ ਕਰਨਾ।
ਠੀਕ ਹੈ ਜੀ। ਗੱਲ ਆ ਗੱਲ ਮੈਂ ਤਾਂ ਬਾਈ ਨੂੰ ਉਹ ਸਵਾਲ ਕਰਦਾ ਸੀ ਵੀ ਜਿਵੇਂ ਆਪਾਂ ਕਹਿੰਦੇ ਨੇ ਹਨਾ ਵੀ ਬਾਹਰ ਬਾਈ ਵੀ
ਹਾਂਜੀ,
ਹਾਂ,
ਬਾਹਰ ਨੂੰ ਇਹਨਾਂ ਦਾ ਸਿਸਟਮ ਕਿਵੇਂ ਆ
ਇਹਨਾਂ ਦਾ ਵਧੀਆ ਜੀ, ਇਹਨਾਂ ਦਾ।
ਬਾਹਰੇ। ਮੈਂ ਕਹਿੰਦਾ ਹੁੰਦਾ ਵੀ ਉਰੇ ਆਪਾਂ ਮਾਲਕਾਂ ਬਾਈ ਹਨਾ, ਉਰੇ ਆਪਾਂ ਨੇ ਮਾਲਕ ਬਣ ਕੇ ਕੰਮ ਕਰਨਾ ਯਾਰ ਆਹ ਚੀਜ਼ਾਂ ਨੂੰ ਰੱਖ ਕੇ।
ਹਾਂ, ਮਾਲਕ ਹੈ ਜੀ।
ਤੇ ਬਾਹਰੇ ਆਪਾਂ ਚਾਹੇ ਦੋ ਲੱਖ ਦੀ ਨੌਕਰੀ ਕਰਦੇ ਆ, ਜਦੋਂ ਆਪਾਂ ਨੌਕਰੀ ਕਰਦੇ ਆ ਉੱਥੇ ਤਾਂ ਬਾਈ ਆਪਾਂ ਮਾਈਂਡ ਨਾ
ਤੇ ਨੌਕਰ ਹੀ ਆ ਜੀ।
ਨੌਕਰੀ ਦਾ ਨਹੀਂ, ਨੌਕਰੇ ਨੌਕਰੇ ਮੈਂ ਨੌਕਰ ਤਾਂ ਨੌਕਰੀ ਹੈ ਜੀ, ਨੌਕਰ ਦਾ ਨੌਕਰੇ ਰਹਿਣਾ ਹੈ।
ਆ ਮਾਈਂਡ ਨਾ ਕਰੀ ਗੱਲ ਦਾ, ਤੇ ਨੌਕਰ ਵੱਜਾਂਗੇ ਹਨਾ, ਉਰੇ ਆਪਾਂ ਮਾਲਕ ਵੱਜਾਂਗੇ। ਹਾਂ, ਬਾਕੀ ਬਾਈ ਜਿਹੜੇ ਸੱਜਣ ਕਹੇ, ਹਾਂ, ਜਿਵੇਂ ਜਿਵੇਂ ਆਪਣੇ ਉਹਨਾਂ ਨੂੰ ਕੀ ਸੁਨੇਹਾ ਦੇਵਾਂਗੇ ਜਿਹੜੇ ਆਪਣੇ ਹੁਣ ਬੰਦੇ ਸੋਚ ਲਈਏ ਵੀ ਉਹਨਾਂ ਪੈਲੀ ਵੇਚ ਕੇ ਬਾਹਰ ਜਾਈ ਜਾਂਦੇ ਆ, ਕਈ ਬੰਦੇ ਕਹਿੰਦੇ ਨੇ ਵੀ ਇਹਨਾਂ 'ਚ ਕੁਝ ਬਚਦਾ ਨਹੀਂ।
ਸਾਰੇ ਨੌਕਰ ਆ ਜਿਹੜੇ ਜਾਂਦੇ, ਜਿਹੜੀ ਮਰਜ਼ੀ ਕਹਿੰਦੇ।
ਜਿਵੇਂ ਤੁਸੀਂ ਹੁਣ ਇਹ ਮੱਝਾਂ ਲੈ ਗਏ, ਬਚਤ ਹੁੰਦੀ ਆ?
ਨਹੀਂ, ਇਹ ਬਚਤ ਹੈਗੀ ਹੈ ਜੀ, ਬਚਤ।
ਪੂਰੀ ਬਚਤ ਹੁੰਦੀ ਆ,
ਹਾਂਜੀ, ਬਚਤ ਪੰਜਾਹ ਪਰਸੈਂਟ ਤੋਂ ਸੱਤਰ ਪਰਸੈਂਟ ਬਚਤ ਹੈਗੀ।
ਸੱਤਰ ਪਰਸੈਂਟ ਬਚਤ ਆ, ਤੀਹ ਪਰਸੈਂਟ ਚ ਲਾਗਤ ਲੱਗ ਜਾਂਦੀ ਆ।
ਹਾਂਜੀ, ਜਣੇ ਜਦੋਂ ਤੋਕੜਾ ਵੀ ਹੋ ਜਾਣਗੇ, ਪੰਜਾਹ ਪਰਸੈਂਟ ਤਾਂ ਰਹਿਣੀ ਰਹਿਣੀ ਹੈ।
ਆ ਇੱਕ ਗੱਲ ਬਾਈ ਦੀ, ਹਾਂਜੀ
ਜੇ ਬੰਦੇ ਦੇ ਜੇ ਹੈਗੇ ਪਸ਼ੂ ਵਧੀਆ ਦੁੱਧ ਵਾਲੇ ਆ, ਫੇਰ ਪੰਜਾਹ ਪਰਸੈਂਟ ਤੋਂ ਨਹੀਂ ਘਟਦੀ ਤੋਕੜਾਂ ਹੋਈਆਂ ਤੇ ਵੀ।
ਹਾਂਜੀ ਠੀਕ ਹੈ ਜੀ।
ਤੇ ਜੇ ਤਾਂ ਹੁਣ ਨਹੀਂ ਪਸ਼ੂ ਹੈਗੇ ਜਿਹਦੇ ਕੋਲ, ਫੇਰ ਤਾਂ ਨਹੀਂ ਬਚਤ ਹੋਣੀ।
ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ ਵੀ ਜਿਹੜੇ ਯਾਰ ਚੰਗੇ ਜਾਨਵਰ ਹੁੰਦੇ ਨੇ ਟੌਪ ਕੁਆਲਿਟੀ ਦੇ, ਤਰਸੇ ਇੱਧਰ ਹੀ ਮਾਰਦੇ ਕੈਮਰਾ, ਜਿਹੜੀ ਚੰਗੀ ਕੁਆਲਿਟੀ ਦਾ ਜਾਨਵਰ ਲੈਣਾ ਯਾਰ ਆਪਣੇ ਪੈਸੇ ਜ਼ਰੂਰ ਲੱਗਦੇ ਨੇ, ਉਹਦਾ ਫਾਇਦੇ ਆਪਾਂ ਨੂੰ ਇਹ ਹੁੰਦੇ ਨੇ ਵੀ ਇੱਕ ਤਾਂ ਜੇ ਉਹ ਤੋਕੜ ਗੱਬਣ ਵੇਚਣਾ ਤਕਰੀਬਨ ਤਕਰੀਬਨ ਵਧੀਆ ਪੈਸਿਆਂ ਦਾ ਵਿਕਦਾ, ਤੇ ਚੰਗੇ ਜਾਨਵਰ ਦਾ ਆਪਾਂ ਅੱਗੇ ਬੱਚਾ ਵੀ ਤਿਆਰ ਕਰ ਸਕਦੇ।
ਹਾਂਜੀ, ਬੱਚੇ ਵੀ ਬਾਈ ਤੋਂ ਤੇਰਾਂ ਝੋਟੀਆਂ ਲੈ ਕੇ ਤੇਰਾਂ ਦੇ ਤੇਰਾਂ ਹੀ ਐਨ ਇੱਕ ਤੋਂ ਇੱਕ ਵੱਧ ਕੇ ਆ ਜੀ। ਇੱਕ ਇਹ ਬੱਚ-
ਠੀਕ ਹੈ ਗੱਲ।
ਬੱਚੇ ਪੂਰੇ ਕਾਇਮ ਆ ਜੀ, ਪੂਰੇ ਆ
ਹਾਂਜੀ
ਹਾਂਜੀ, ਬੱਚੇ ਕਾਇਮ ਰੱਖਾਂਗੇ ਨਾਲ ਨਾਲ ਫੇਰ ਹੀ ਫਾਇਦਾ ਬਾਈ farming ਦਾ, ਬਰੀਡਿੰਗ ਤੇ ਵੀ ਕੰਮ ਕਰਾਂਗੇ।
ਬੱਚੇ ਪੂਰੇ। ਬੱਚੇ ਉਹ ਬਰੀਡਿੰਗ ਤੇ ਕਰਨਾ ਜੀ।
ਠੀਕ ਹੈ ਗੱਲ, ਬਰੀਡਿੰਗ ਦੇ ਕੰਮ ਤਾਂ ਹੀ ਹੁੰਦਾ ਵੀ ਚੰਗੇ ਮੁੱਲ ਵਾਲੇ ਚੰਗੇ ਜਾਨਵਰ ਲੈ ਕੇ, ਕਿਉਂਕਿ ਜੇ ਦੇਸੀ ਤੋਂ ਕੰਮ ਕਰਨਾ ਸਟਾਰਟ ਕਰਾਂਗੇ ਉਹਨਾਂ ਦੀ ਤੀਜੀ ਪੀੜ੍ਹੀ ਜਾ ਕੇ ਨਿਕਲੂ ਪਿਓਰ, ਤੇ ਇਹਨਾਂ ਨੇ ਇੱਕ ਇੱਕ ਪਿਓਰ ਮੇਰਾ ਖਿਆਲ ਆਪਾਂ ਨਾਲ ਲੈ ਗਏ ਤੇ ਇੱਕ ਇੱਕ ਦੁਬਾਰੇ ਕੱਢ ਲਾਂਗੇ, ਡਬਲ ਹੋ ਗਿਆ ਸਿਸਟਮ।
ਹਾਂ ਹਾਂ, ਦੋ ਡਬਲ ਹੋ ਗਏ ਜੀ। ਹਾਂ, ਡਬਲ ਹੋ ਗਿਆ ਜੀ।
ਘੈਂਟਾ ਕੰਮ ਬਾਈ ਹੋਰਾਂ ਦਾ ਉਰੇ, ਇਹਨਾਂ ਨੂੰ ਤਾਂ ਨਹੀਂ ਬਾਹਰ ਜਾਣ ਦੀ ਲੋੜ।
ਬੜਾ ਵਧੀਆ ਜੀ, ਬੜਾ। ਇਹਨਾਂ ਨੂੰ ਤਾਂ ਹੈ ਹੀ ਨਹੀਂ ਲੋੜ, ਇਹ ਤਾਂ ਮੈਂ ਵੀਹ ਵਾਰ ਕਹਿ ਹਟਿਆ।
ਠੀਕ ਹੈ ਗੱਲ, ਉਹ ਕਰਦੇ ਨੇ ਸਲਾਹ,
ਮੈਂ ਨਹੀਂ ਕਰਦਾ ਤਾਂ ਹੈਗਾ ਸਲਾਹ ਤੇ ਗੇੜੀ ਕੱਢਿਆ। ਮੈਂ ਕਿਹਾ ਤੂੰ ਛੇ ਮਹੀਨੇ ਦਾ ਆਪਣਾ ਟਾਈਮ ਹੀ ਖਰਾਬ ਕਰਨਾ,
ਇਹਦਾ ਜੀ ਨਹੀਂ ਲੱਗਣਾ, ਜੀ ਨਹੀਂ ਲੱਗਣਾ ਮੰਨੇ।
ਜੇ ਦੋ ਮਹੀਨੇ ਵੀ ਜਾਊਗਾ ਤਾਂ ਲਾਸ ਹੀ ਹੈ ਇਹਨੂੰ ਤਾਂ, ਇਹਨੂੰ ਤਾਂ ਲਾਸ ਹੀ ਹੈ ਜੇ ਦੋ ਮਹੀਨੇ ਵੀ ਚੱਲ ਜਾਏ।
ਠੀਕ ਹੈ ਗੱਲ। ਆ ਕਹਿਣ ਦਾ ਭਾਵ ਯਾਰ ਜਿਵੇਂ ਸਾਰੇ ਬਾਹਰ ਜਾਂਦੇ ਨੇ, ਬਾਈ ਨੇ ਬਾਹਰੋਂ ਆ ਕੇ ਮੱਝਾਂ ਦਾ farming ਦਾ ਕੰਮ ਸ਼ੁਰੂ ਕਰਿਆ, ਤੇ ਜਿਵੇਂ ਬਾਈ ਨੇ ਦੱਸਿਆ ਵੀ ਜਿਹੜੀ ਚੰਗਾ ਜਾਨਵਰ ਹੈ ਉਹ ਚੋਂ ਹੈਗੀ ਯਾਰ ਪੈਂਹਠ ਸੱਤਰ ਪੈਸੇ ਬਚਤ,
ਜੀ, ਜੇ ਆਪਾਂ ਸ਼ੌਂਕ ਨਾਲ ਕੰਮ ਕਰੀਏ।
ਹੂੰ।
ਜੇ ਸ਼ੌਂਕ ਨਾ ਕਰਾਂਗੇ ਨਾ, ਜੇ ਗਾਲਾਂ ਕੱਢਾਂਗੇ ਇਹਨਾਂ ਨੂੰ ਫੇਰ ਨਹੀਂ ਬਚਦਾ ਕੁਛ।
ਹਾਂਜੀ, ਜੇ ਨਹੀਂ ਨਹੀਂ ਨਹੀਂ, ਜੇ ਦੋ ਟਾਈਮ ਇਹਨਾਂ ਦੀ ਦੇਖਭਾਲ ਕਰ।
ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਨਗੀਨਾ ਪਸੰਦ ਆਊ, ਆਨਲਾਈਨ ਮੰਗਾਉਣਾ ਬਾਈ ਤੋਂ ਆਨਲਾਈਨ ਮੰਗਾ ਲਿਓ, ਇੱਥੇ ਆ ਕੇ ਚੈੱਕ ਕਰਕੇ ਲਿਜਾਣੀਆਂ ਨੇ ਬਾਈ ਤੋਂ ਇੱਥੇ ਆ ਕੇ ਵੀ ਚੈੱਕ ਕਰਕੇ ਲਿਜਾ ਸਕਦੇ ਹੋ। ਤੇ ਬਾਕੀ ਕਮੈਂਟ ਕਰਕੇ ਵੀ ਦੱਸੋ ਯਾਰ ਬਾਈ ਦੇ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ। ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ।
ਫਿਲੌਰ ਜ਼ਿਲ੍ਹਾ ਜਲੰਧਰ। ਹਾਂਜੀ।
ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਜੀ।